ਗੁਰੂ ਪਿਆਰਿਓ, ਕੀ ਹਾਲ ਚਾਲ? ਅੰਮ੍ਰਿਤ ਸੰਧੂ ਆ, ਵੇਖੋ ਮੁੰਡਾ ਆਪਣੇ ਨਾਲ ਬੈਠਾ ਹੈ। ਮਜਬੂਰੀ ਬਸ ਦਾੜੀ ਤਾਂ ਕਟਾਣੀ ਪਈ ਹੈ, ਪਰ ਸੈੱਟ ਹੋ ਗਿਆ ਪੂਰਾ, ਕੰਮਕਾਰ ਪੂਰਾ ਵਧੀਆ, ਬਿਜ਼ਨਸ ਤੇ ਹਿੱਸੇ ਪੈ ਗਏ ਆ ਤੇ ਬੜੀ ਛੇਤੀ ਪੱਕਾ ਪੁੱਕਾ ਹੋ ਜਾਣਾ। ਪੂਰਾ ਯਾਰਾਂ ਦਾ ਯਾਰ ਹੈ, ਸਾਰਿਆਂ ਨਾਲ ਇਹਦਾ ਬੜਾ ਪਿਆਰ ਹੈ ਤੇ ਵਧੀਆ ਮਿਹਨਤ ਕਰ ਰਿਹਾ ਪੂਰਾ ਦੱਬ ਕੇ। ਬਾਕੀ ਹੁਣ ਰਿਸ਼ਤਾ ਰੁਸ਼ਤਾ ਹੋ ਜਾਣਾ, ਜਿਹੜੀ ਲੜਕੀ ਦਾ ਵਿਆਹ ਹੋਣਾ ਰੱਖੇਗਾ ਤਾਂ ਖੁਸ਼ ਉਹਨੂੰ ਵੀ। ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ, ਉਹ ਹੈ ਬੜਾ ਪਿਆਰ ਵਾਲਾ, ਬਹੁਤ ਸੱਚੀ ਪਿਆਰ ਕਰਦੇ ਆਪਾਂ ਤੇ ਇਸੇ ਤਰ੍ਹਾਂ ਪਿਆਰ ਬਣਿਆ ਰਹੇ। ਕਿਉਂ ਬਈ?
ਜੀ।
ਠੀਕ ਹੈ।
ਹੂੰ ਪੂਰੀ ਪਛਾਣ ਆ, ਉੱਤੋਂ ਲੱਛਣਾਂ ਦੀ ਵੀ ਪਛਾਣ ਆ ਤੇ ਯਾਰਾਂ ਦਾ ਵੀ ਯਾਰ ਆ ਤੇ ਉੱਤੋਂ ਰਿਸ਼ਤੇ ਲਈ ਵੀ ਤਿਆਰ ਆ, ਕਿਉਂਕਿ ਭਰਜਾਈ ਸਾਹਿਬ ਦਾ ਸੱਚਾ ਸੁੱਚਾ ਪਰਖਿਆ ਪਿਆਰ ਆ ਤੇ ਡਾਲਰਾਂ ਦੀ ਵੀ ਭਰਮਾਰ ਆ। ਦਾੜੀ ਨਾਲੋਂ ਵੱਧ ਡਾਲਰਾਂ ਨੂੰ ਪਿਆਰ ਆ, ਕਿਉਂਕਿ ਪੰਥਕ ਭਰਜਾਈ ਸਾਹਿਬ ਦੇ ਡੇਰੇਦਾਰ ਦਾ ਮੁੱਖ ਸੇਵਾਦਾਰ ਆ। ਹੁਣ ਪਰਖਿਆ ਹੋਇਆ ਪਿਆਰ ਆ। ਰਿਸ਼ਤੇ ਰੁਸ਼ਤੇ ਦੀ ਭਰਜਾਈ ਸਾਹਿਬ ਚਿੰਤਾ ਨਾ ਕਰੋ, ਬਿੱਟੂ ਹੁਣਾਂ ਦੀ ਗਈ ਬਹਾਰ ਆ, ਇਹ ਦਿਓਰ ਤੁਹਾਡੇ ਨਾਲ ਹੀ ਨਿਭਣ ਨੂੰ ਤਿਆਰ ਆ, ਕਿਉਂਕਿ ਤੁਹਾਡਾ ਮੁੱਖ ਸੇਵਾਦਾਰ ਆ। ਹੂੰ।